ਘਰ ਪਹੁੰਚੇ। ਨੀਵੀਂ ਜਾਤ ਦੇ ਸਨ ਭਾਈ ਲਾਲੋ ਜੀ। ਤੇ ਫਿਰ ਹਰੇਕ ਨੇ ਬੋਲਣਾ, ਓਏ ਲਾਲੋ, ਓਏ ਲਾਲੋ, ਇਦਾਂ ਕਰਕੇ ਮੁਖਾਤਬ ਕਰਨਾ। ਗੁਰੂ ਨਾਨਕ ਸਾਹਿਬ ਜੀ ਨੇ ਜਾ ਕੇ ਦਰਵਾਜ਼ਾ ਖੜਕਾਇਆ, ਭਾਈ ਲਾਲੋ ਸਾਹਿਬ ਜੀ ਦਰਵਾਜ਼ਾ ਖੋਲ੍ਹੋ। ਭਾਈ ਲਾਲੋ ਵੀ ਕੌਣ ਇਹ ਮੈਨੂੰ ਭਾਈ ਲਾਲੋ ਕਹਿ ਰਹੇ ਹਨ? ਗੁਰੂ ਨਾਨਕ ਸਾਹਿਬ ਕਿੰਨੇ ਦਿਨ ਉਹਨਾਂ ਦੇ ਘਰ ਰਹੇ, ਸੰਗਤ ਚੱਲਦੀ ਰਹੀ। ਗੁਰੂ ਕੀ ਪਿਆਰੀ ਸਾਧ ਸੰਗਤ, ਮਹਾਰਾਜ ਤੇ ਨਾਮ ਜਪਣ ਵਾਲਿਆਂ ਦੇ ਨਾਲ ਸਨ। ਇਹ ਜਿਹੜੀਆਂ ਜਾਤਾਂ ਹਨ ਨਾ ਗੁਰੂ ਕੀ ਪਿਆਰੀ ਸਾਧ ਸੰਗਤ, ਇਹ ਬ੍ਰਾਹਮਣਾਂ ਨੇ ਬਣਾਈਆਂ ਹਨ ਆਪਣੇ ਫਾਇਦੇ ਵਾਸਤੇ, ਤਾਂ ਕਿ ਦੁਨੀਆ ਪਾਟੀ ਰਵੇ, ਉਹਨਾਂ ਦਾ ਤੋਰੀ ਫੁਲਕਾ ਚੱਲਿਆ ਰਹੇ। ਇਹ ਦੇਸ਼ ਸਦੀਆਂ ਤੋਂ ਗੁਲਾਮ ਇਸੇ ਕਰਕੇ ਰਿਹਾ ਕਿ ਲੋਕ ਜਿਹੜੇ ਸਨ ਉਹ ਇੱਕ ਜਾਂ ਇੱਕ ਪਾਰਟੀ ਨੂੰ ਹੀ ਕਿਹਾ ਵੀ ਤੁਸੀਂ ਹੀ ਲੜ ਸਕਦੇ ਹੋ, ਤੇ ਬਾਕੀਆਂ ਨੂੰ ਕਿਸੇ ਨੂੰ ਕਿਹਾ ਵੀ ਤੁਸੀਂ ਵਪਾਰ ਹੀ ਕਰਨਾ, ਤੁਸੀਂ ਲੜਨ ਵੱਲ ਨਹੀਂ ਧਿਆਨ ਕਰਨਾ। ਤੇ ਜਿਹੜੇ ਬਾਹਰੋਂ ਆਉਂਦੇ ਸਨ ਧਾੜਵੀ, ਉਹ ਇੱਥੇ ਕਿੰਨੇ ਸੌ ਸਾਲ ਰਾਜ ਕਰਕੇ ਗਏ। ਗੁਰੂ ਕੀ ਪਿਆਰੀ ਸਾਧ ਸੰਗਤ ਜੀ, ਸੋ ਗੁਰੂ ਕੀ ਸਿੱਖੀ ਧਾਰਨ ਕਰਨੀ ਬਣਦੀ ਹੈ। ਗੁਰੂ ਨੇ ਸਾਨੂੰ ਸੰਤ ਵੀ ਤੇ ਸਿਪਾਹੀ ਵੀ ਬਣਾਇਆ ਹੈ। ਮਹਾਂਪੁਰਖ ਕਹਿ ਰਹੇ ਸਨ, ਇੱਕ ਦਿਨ ਬਟਾਲੇ ਵੱਲ ਪ੍ਰੋਗਰਾਮ ਸੀ, ਉਹ ਕਹਿ ਰਹੇ ਇਹ ਜਿਹੜੀ ਪਰਲੋ ਆਈ ਨਾ ਜਲ ਦੇ ਨਾਲ, ਹੜ੍ਹ ਆਇਆ, ਥੋੜਾ ਚਿਰ ਹੀ ਹੋਇਆ, ਥੋੜੇ ਮਹੀਨੇ ਹੋਏ ਆ, ਕਹਿੰਦੇ ਇਹਦੇ ਤੋਂ ਵੀ ਵੱਡੀ ਪਰਲੋ ਆਉਣ ਵਾਲੀ ਹੈ। ਸਾਨੂੰ ਮਾਸਾ ਫਿਕਰ ਨਹੀਂ ਹੈ। ਗੁਰੂ ਕੀ ਪਿਆਰੀ ਸਾਧ ਸੰਗਤ, ਵੇਲਾ ਨਾ ਵਿਹਾਈਏ, ਜਲਦੀ ਤੋਂ ਜਲਦੀ ਗੁਰੂ ਵਾਲੇ ਬਣੀਏ। ਸ੍ਰੀ ਅਕਾਲ ਤਖਤ ਸਾਹਿਬ ਤੇ ਬੁੱਧਵਾਰ ਤੇ ਐਤਵਾਰ ਸਾਢੇ ਕੁ ਬਾਰਾਂ ਵਜੇ ਅੰਮ੍ਰਿਤ ਛਕਾਇਆ ਜਾਂਦਾ। ਜੀਣ ਵਾਲ ਬੱਬਰੀ, ਇਹ ਜੋ ਨਿਸ਼ਕਾਮ ਕੀਰਤਨੀ ਜਥਾ ਹੈ, ਇਹ ਵੀ ਕੋਈ ਦਿਨੇ ਐਤਵਾਰ ਵਾਲੇ ਦਿਨ ਦਸ ਸਾਢੇ ਦਸ ਵਜੇ ਅੰਮ੍ਰਿਤ ਦਾ ਬਾਟਾ ਤਿਆਰ ਹੁੰਦਾ, ਗੁਰੂ ਕਾ ਜਹਾਜ਼ ਆਂਦਾ। ਗੁਰੂ ਕੀ ਪਿਆਰੀ ਸਾਧ ਸੰਗਤ, ਸੰਗਤਾਂ ਗੁਰੂ ਵਾਲੇ ਬਣਦੀਆਂ, ਗੁਰੂ ਕੇ ਜਹਾਜ਼ ਵਿੱਚ ਬਹਿੰਦੀਆਂ ਹਨ ਸੱਚਖੰਡ ਜਾਣ ਵਾਸਤੇ। ਹੋਰ ਕਈ ਜਥੇਬੰਦੀਆਂ, ਅਖੰਡ ਕੀਰਤਨੀ ਜਥਾ, ਦਮਦਮੀ ਟਕਸਾਲ, ਨਿਹੰਗ ਸਿੰਘ ਜਥੇਬੰਦੀਆਂ ਅੰਮ੍ਰਿਤ ਛਕਾਉਂਦੇ ਹਨ। ਜਿੱਥੋਂ ਮਰਜ਼ੀ ਛਕੋ, ਪਰ ਛਕੋ ਜ਼ਰੂਰ ਗੁਰੂ ਕੀ ਪਿਆਰੀ ਸਾਧ ਸੰਗਤ। ਪਤਾ ਨਹੀਂ ਕਿਹੜੇ ਵੇਲੇ ਪਰਲੋ ਆ ਜਾਣੀ ਹੈ ਤੇ ਨਿਗੋਰੇ ਨਾ ਕਿਤੇ ਚਲੇ ਜਾਈਏ। ਕੋਈ ਸਾਡੀ ਬਾਂਹ ਫੜਨ ਵਾਲਾ ਤੇ ਕੋਈ ਹੋਵੇਗਾ ਨਾ। ਗੁਰੂ ਕੀ ਪਿਆਰੀ ਸਾਧ ਸੰਗਤ, ਸੱਚੀ ਦਰਗਾਹ ਵਿਖੇ। ਤੇ ਇਹ ਜੋ ਕੰਮ ਹੈ ਨਾ, ਆਪਾਂ ਆਏ, ਮੱਥਾ ਟੇਕਿਆ ਤੇ ਲੰਗਰ ਛਕਿਆ ਤੇ ਘਰ ਨੂੰ ਚਲੇ ਗਏ, ਇਹ ਗੁਰਮਤ ਨਹੀਂ ਹੈ। ਇੱਥੇ ਆਉਣਾ, ਮਹਾਂਪੁਰਖ ਕਹਿੰਦੇ ਸਵੇਰੇ ਵੀ ਗੁਰੂ ਕੀ ਸੰਗਤ ਕਰੋ, ਸ਼ਾਮ ਨੂੰ ਵੀ ਕੋਈ ਸੰਗਤ ਕਰੋ, ਦਿਨੇ ਆਪਣੇ ਕਾਰ ਵਿਹਾਰ ਦੇ ਵਿੱਚ ਰੁੱਝੇ ਰਹੋ। ਗੁਰੂ ਕੀ ਪਿਆਰੀ ਸਾਧ ਸੰਗਤ ਜੀ, ਇਹ ਬਾਣੀ ਸੁਣਨ ਨਾਲ ਰੂਹ ਦੀ ਪਵਿੱਤਰਤਾ ਹੁੰਦੀ ਹੈ, ਰੂਹ ਤੇ ਇਫੈਕਟ ਹੁੰਦਾ ਇਸ ਬਾਣੀ ਦਾ। ਜਿਵੇਂ ਹਾਈ ਵੋਲਟੇਜ ਦੀਆਂ ਤਾਰਾਂ ਗੁਜ਼ਰਦੀਆਂ ਨਾ, ਤੇ ਉਹ ਜਿਹੜੀ ਤਾਰ ਹੁੰਦੀ ਹੈ ਉਹਦੇ ਮੀਟਰ ਮੀਟਰ ਡੇਢ ਡੇਢ ਮੀਟਰ ਲਾਗੇ ਇੰਡਕਸ਼ਨ ਹੁੰਦੀ ਆ ਬਿਜਲੀ ਦੀ, ਉਹ ਖਿੱਚ ਪਾਉਂਦੀ ਹੈ। ਗੁਰਦੁਆਰਾ ਸਾਹਿਬ ਵਿਖੇ ਜੋ ਮਾਇਆ ਹੈ ਗੇਟ ਤੋਂ ਬਾਹਰ ਹੀ ਰਹਿ ਜਾਂਦੀ ਹੈ। ਇੱਥੇ ਗੁਰੂ ਕੀ ਸੱਚਾਈ, ਗੁਰੂ ਕੀ ਜੋ ਇੰਡਕਸ਼ਨ ਹੈ ਇਹ ਹੁੰਦੀ ਹੈ, ਤੇ ਇਹਦੇ ਨਾਲ ਮਨ ਪਵਿੱਤਰ ਹੁੰਦਾ ਹੈ। ਤੇ ਜੇ ਅਸੀਂ ਇੱਥੇ ਆ ਕੇ ਨੁਕਸ ਹੀ ਕੱਢਣ ਲੱਗ ਪਏ ਵੀ ਇਹ ਪ੍ਰਧਾਨ ਨਹੀਂ ਚੰਗਾ, ਉਹ ਨਹੀਂ ਚੰਗਾ, ਬਾਬਾ ਨਹੀਂ ਚੰਗਾ, ਫਲਾਣਾ ਨਹੀਂ ਚੰਗਾ, ਫਿਰ ਕੁਛ ਨਹੀਂ ਹੋ ਸਕਦਾ। ਇੱਥੇ ਆ ਕੇ ਗੁਰਬਾਣੀ ਸੁਣਾਈ ਜਾਂਦੀ ਹੈ ਤੇ ਸੁਣਨੀ ਚਾਹੀਦੀ ਹੈ। ਵੱਧ ਤੋਂ ਵੱਧ ਸਮਾਂ ਸਵੇਰੇ ਵੀ ਗੁਜ਼ਾਰੀਏ, ਸ਼ਾਮ ਨੂੰ ਵੀ ਗੁਜ਼ਾਰੀਏ, ਤੇ ਪੰਜਾਂ ਪਿਆਰਿਆਂ ਨੇ ਜਿਹੜੀ ਦੱਸੀਆਂ ਸਵੇਰ ਦੀਆਂ ਨਿਤਨੇਮ ਦੀਆਂ ਬਾਣੀਆਂ, ਸਿਮਰਨ ਕਰਨਾ, ਗੁਰਮੰਤਰ ਦਾ ਜਾਪ ਕਰਨਾ, ਮੂਲ ਮੰਤਰ ਦਾ ਜਾਪ ਕਰਨਾ, ਗੁਰੂ ਕੀ ਪਿਆਰੀ ਸਾਧ ਸੰਗਤ ਕਰਕੇ ਵੇਖੀਏ। ਤੇ ਇੱਕ ਹੋਰ ਗੱਲ ਹੈ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਸਮੱਗਰ ਬਾਣੀ ਜਿੰਨੀ ਸ੍ਰੀ ਗੁਰੂ ਗ੍ਰੰਥ ਸਾਹਿਬ ਜ਼ੁਬਾਨ ਬਾਣੀ ਹੈ, ਇਹ ਦੋ ਪੋਥੀਆਂ ਵਿੱਚ ਮਿਲ ਜਾਂਦੀ ਹੈ। ਹਾਂ, ਜਿਵੇਂ ਆਪਾਂ ਘਰ ਵਿੱਚ ਸਤਿਕਾਰ ਨਾਲ ਗੁਟਕੇ ਤੋਂ ਪਾਠ ਕਰਨੇ ਆ, ਸੈਂਚੀਆਂ ਤੋਂ ਵੀ ਇੱਕ ਸਟੈਂਡ ਜਿਹਾ ਮਿਲ ਜਾਂਦਾ, ਉਹਨੂੰ ਰੇਹਲ ਕਹਿੰਦੇ ਹਨ। ਉਹ ਤੇ ਰੁਮਾਲਾ ਵਿਛਾ ਕੇ ਆਪਾਂ ਸਹਿਜ ਪਾਠ ਕਰ ਸਕਦੇ ਹਾਂ। ਰੋਜ਼ਾਨਾ ਇੱਕ ਅੰਗ, ਦਸ ਅੰਗ, ਅੱਧਾ ਘੰਟਾ ਘੰਟਾ ਪਾਠ ਕਰਿਆ ਕਰੀਏ। ਗੁਰੂ ਕੀ ਪਿਆਰੀ ਸਾਧ ਸੰਗਤ, ਜਦੋਂ ਭੋਗ ਪਾਣਾ ਬਾਬਿਆਂ ਨੂੰ ਸੱਦੋ, ਭੋਗ ਪਵਾਓ, ਆਪ ਪਾਣਾ ਆਪ ਵੀ ਆਪਾਂ ਭੋਗ ਪਾ ਸਕਦੇ ਹਾਂ। ਅਰਦਾਸ ਨਹੀਂ ਕਰਨੀ ਆਉਂਦੀ ਤੇ ਗੁਟਕਾ ਸਾਹਿਬ ਵਿੱਚ ਅਰਦਾਸ ਵੀ ਹੁੰਦੀ ਹੈ, ਅਰਦਾਸ ਕਰ ਸਕਦੇ ਹਾਂ। ਫਿਰ ਦੇਖੋ ਗੁਰੂ ਕੀ ਪਿਆਰੀ ਸਾਧ ਸੰਗਤ, ਰੰਗ ਲਾਗਤ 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 ਹੈ। ਜਿਹੜੇ ਹੋਰ ਜਿਤਨੇ ਵੀ ਮਤ ਹਨ, ਉਹਨਾਂ ਨੂੰ ਆਪਣੇ ਮਤ ਬਾਰੇ A to Z knowledge ਹੈ, ਤੇ ਗੁਰੂ ਕੇ ਸਿੱਖ ਹੀ ਐਸੀਆਂ ਸੰਗਤਾਂ ਐਸੀਆਂ ਹਨ, ਕੋਈ ਅੱਸੀ ਨੱਬੇ ਪਰਸੈਂਟ ਇੱਦਾਂ ਦੀਆਂ ਸੰਗਤਾਂ ਹਨ ਜਿਨ੍ਹਾਂ ਨੂੰ ਅਜੇ ਤੱਕ ਹੱਥ ਜੋੜਨ ਦਾ ਨਹੀਂ ਪਤਾ। ਇਸ ਤਰ੍ਹਾਂ ਕਰਕੇ ਗੁਰੂ ਕੀ ਹਜ਼ੂਰੀ ਵਿੱਚ ਜਿਹੜੇ ਅਰਦਾਸ ਹੋਣੀ, ਇਸ ਤਰ੍ਹਾਂ ਕਰਕੇ ਸ੍ਰੀ ਦਰਬਾਰ ਸਾਹਿਬ ਅੱਗੇ ਕਿਸ ਤਰ੍ਹਾਂ ਅਰਦਾਸ ਹੁੰਦੀ, ਇਸ ਤਰ੍ਹਾਂ ਕਰਕੇ ਹੱਥ ਜੋੜਨੇ ਆ। ਆਪਾਂ ਹੱਥ ਹੀ ਇੱਕ ਮਤ ਇੱਕ ਤਰ੍ਹਾਂ ਸਾਰੇ ਜਣੇ ਜੋੜਿਆ।